Balwant Singh Rajoana ਦੇ ਵੱਲੋਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਚਿੱਠੀ ਲਿਖੀ ਗਈ ਹੈ ਅਤੇ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਹੈ। ਸਿੱਖ ਅਜਾਇਬ ਘਰ 'ਚ ਤਸਵੀਰ ਲਾਉਣ ਦੇ ਫੈਸਲੇ ਤੇ ਇਤਰਾਜ਼ ਜਤਾਇਆ ਗਿਆ ਹੈ। ਦੱਸ ਦਈਏ ਕਿ Balwant Singh Rajoana ਨੇ ਚਿੱਠੀ ਲਿਖੀ ਹੈ ਐਸਜੀਪੀਸੀ ਪ੍ਰਧਾਨ ਨੂੰ ਅਤੇ ਸਿੱਖ ਅਜਾਇਬ ਘਰ ਦੇ ਵਿੱਚ ਜੋ ਫੈਸਲਾ ਲਿਆ ਗਿਆ ਸੀ ਸਵਰਗੀ ਹੈ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲਾਉਣ ਦਾ, ਉਸ ਤੇ ਇਤਰਾਜ਼ ਜਤਾਇਆ ਏ। ਰਾਜੋਆਣਾ ਨੇ ਕਿਹਾ ਹੈ ਕਿ ਸਿੱਖਾਂ ਦੀ ਕਾਤਲ ਪਾਰਟੀ ਦਾ ਪ੍ਰਧਾਨ ਮੰਤਰੀ ਸੀ ਡਾਕਟਰ ਮਨਮੋਹਨ ਸਿੰਘ ਤੇ ਕਾਤਲ ਪਾਰਟੀ ਦੇ ਪੀਐਮ ਦੀ ਫੋਟੋ ਲਾਉਣਾ ਗਲਤ ਹੈ। ਰਾਜੋਆਣਾ ਦੇ ਵੱਲੋਂ ਇਸ ਤੇ ਇਤਰਾਜ਼ ਜਤਾਇਆ ਗਿਆ ਹੈ। ਫੋਟੋ ਲਾਉਣ ਵਾਲਾ ਫੈਸਲਾ ਵਾਪਸ ਲੈਣ ਦੀ ਮੰਗ ਕੀਤੀ ਗਈ ਹੈ। ਵੱਡੀ ਖਬਰ ਹੈ, ਦੱਸ ਦਈਏ ਕਿ Balwant Singh Rajoana ਕਰੀਬ ਉਨੱਤੀ ਸਾਲਾਂ ਤੋਂ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ ਤੇ ਪਿਛਲੇ ਦਿਨੀ ਐਸਜੀਪੀਸੀ ਦੇ ਵੱਲੋਂ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਸਿੱਖ ਅਜਾਇਬ ਘਰ ਦੇ ਵਿੱਚ ਲਾਉਣ ਦਾ ਫੈਸਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ Balwant Singh Rajoana ਦੇ ਵੱਲੋਂ ਇਸ ਤੇ ਇਤਰਾਜ਼ ਜਤਾਇਆ ਗਿਆ ਹੈ। ਉਹਨਾਂ ਨੇ ਕਾਂਗਰਸ ਪਾਰਟੀ ਤੇ ਵੀ ਨਿਸ਼ਾਨਾ ਸਾਧਿਆ ਹੈ ਕਿ ਸਿੱਖਾਂ ਦੀ ਕਾਤਲ ਪਾਰਟੀ ਹੈ ਕਾਂਗਰਸ ਤੇ ਉਸ ਦੇ ਨਾਲ ਸੰਬੰਧਿਤ ਸੀ ਡਾਕਟਰ ਮਨਮੋਹਨ ਸਿੰਘ, ਇਸ ਕਰਕੇ ਸਿੱਖ ਅਜਾਇਬ ਘਰ ਦੇ ਵਿੱਚ ਇਹ ਤਸਵੀਰ ਨਾ ਲਾਈ ਜਾਵੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਵਿਜੇਪਾਲ ਬਰਾੜ ਜੁੜੇ ਨੇ। ਵਿਜੇਪਾਲ, ਜਿਸ ਢੰਗ ਦੇ ਨਾਲ Balwant Singh Rajoana ਦੇ ਵੱਲੋਂ ਚਿੱਠੀ ਲਿਖੀ ਗਈ ਹੈ, ਕਿ ਕੁਝ ਇਸ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ?
ਦੇਖੋ ਰਣਬੀਰ, ਸਿੱਧੇ ਤੌਰ ਤੇ Balwant Singh Rajoana ਨੇ ਸਿੱਧਾ ਗੱਲ ਹੀ ਇੱਥੋਂ ਸ਼ੁਰੂ ਕੀਤੀ ਹੈ ਆਪਣੀ ਇਸ ਚਿੱਠੀ ਦੇ ਵਿੱਚ। ਇਹ ਚਿੱਠੀ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਐਡਰੈਸ ਕੀਤੀ ਗਈ ਹੈ ਔਰ ਉਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਲਿਖਿਆ ਵੀ ਜਿਹੜਾ ਤੇਰਾਂ ਤਰੀਕ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ ਔਰ ਉਸ ਦੇ ਵਿੱਚ ਜੋ ਮਤਾ ਪਾਇਆ ਗਿਆ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਤਸਵੀਰ ਸਿੱਖ ਅਜਾਇਬ ਘਰ ਚ ਲਾਉਣ ਦਾ, ਉਹਨਾਂ ਕਿਹਾ ਕਿ ਮੈਂ ਇਸ ਦਾ ਪੁਰਜੋਰ ਵਿਰੋਧ ਕਰਦਾ ਹਾਂ, ਸਿੱਧੇ ਸ਼ਬਦਾਂ ਦੇ ਵਿੱਚ ਵਿਰੋਧ ਕਰਦਾ ਹਾਂ।
ਜੀ।
ਔਰ ਉਹਨਾਂ ਨੇ ਇਸ ਦਾ ਅੱਗੇ ਚਿੱਠੀ ਦੇ ਵਿੱਚ ਕਾਫੀ ਲੰਬੀ ਦੋ ਪੇਜਾਂ ਦੀ ਚਿੱਠੀ ਹੈ, ਪਰ ਮੋਟੇ ਤੌਰ ਤੇ ਉਸ ਦਾ ਮਜਮੂਨ ਇਹੀ ਹੈ ਕਿ ਉਹਨਾਂ ਨੇ ਵਿਰੋਧ ਕੀਤਾ ਔਰ ਉਹਨਾਂ ਨੇ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਠੀਕ ਹੈ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ, ਪਰ ਉਹਨਾਂ ਕਿਹਾ ਕਿ ਉਹ ਗਾਂਧੀ ਪਰਿਵਾਰ ਦੇ ਅੱਗੇ ਉਹਨਾਂ ਦੀ ਮਜਬੂਰੀ ਬਣ ਕੇ ਉਹਨਾਂ ਦੇ ਕਠਪੁਤਲੀ ਦੇ ਤੌਰ ਤੇ ਕੰਮ ਕਰਦੇ ਰਹੇ ਨੇ, ਜੋ ਉਹਨਾਂ ਨੇ ਚਿੱਠੀ 'ਚ ਲਿਖਿਆ।
ਜੀ ਜੀ
ਔਰ ਉਹਨਾਂ ਕਿਹਾ ਕਿ ਇਹ ਉਹੀ ਪਰਿਵਾਰ ਨੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ ਔਰ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਜਿਹੜਾ ਚੁਰਾਸੀ ਦਾ ਕਤਲੇਆਮ ਹੋਇਆ।
ਜੀ
ਤਾਂ ਉਹਨਾਂ ਕਿਹਾ ਕਿ ਜਿਹੜੀ ਪਾਰਟੀ ਦਾ ਸਿੱਖਾਂ ਦੇ ਪ੍ਰਤੀ ਇਹੋ ਜਿਹਾ ਇਤਿਹਾਸ ਹੈ, ਉਸ ਪਾਰਟੀ ਦੇ ਪ੍ਰਧਾਨ ਮੰਤਰੀ ਦੀ ਤਸਵੀਰ ਲਾਉਣਾ ਉਹਨਾਂ ਕਿਹਾ ਕਿ ਸਰਾਸਰ ਗਲਤ ਹੈ, ਔਰ ਉਹ ਵੀ ਉਹਨਾਂ ਦੇ ਉਹਨਾਂ ਸ਼ਖਸੀਅਤਾਂ ਦੇ ਬਰਾਬਰ ਜਿੱਥੇ ਪਹਿਲਾਂ ਜਿੰਨਾ ਜਿੰਨਾ ਸ਼ਖਸੀਅਤਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ।
ਜੀ
ਫਿਰ ਉੱਥੋਂ ਉਹਦੇ ਵਿੱਚ ਜੀ
ਬਿਲਕੁਲ, ਸਵਾਲ ਵਿਜੇਪਾਲ ਇਹੀ ਹੈ ਕਿ ਹੁਣ ਅੱਗੇ ਕੀ ਹੋਏਗਾ, ਕਿਉਂਕਿ ਕੀ ਐਸਜੀਪੀਸੀ Balwant Singh Rajoana ਦਾ ਫੈਸਲਾ ਮੰਨੇਗੀ? ਕਿਉਂਕਿ ਰਾਜੋਆਣਾ ਤੋਂ ਪਹਿਲਾਂ akali dal ਅੰਮ੍ਰਿਤਸਰ ਦੇ ਵੱਲੋਂ ਵੀ ਇਸ ਤੇ ਸਵਾਲ ਚੁੱਕੇ ਗਏ। ਹਾਲਾਂਕਿ ਠੀਕ ਹੈ, ਡਾਕਟਰ ਮਨਮੋਹਨ ਸਿੰਘ ਦਾ ਬਹੁਤ ਸਤਿਕਾਰ ਰਿਹਾ ਏ as a Sikh prime minister ਵੀ, ਦੇਸ਼ ਦੇ ਪ੍ਰਧਾਨ ਮੰਤਰੀ ਵੀ, ਅਰਥ ਸ਼ਾਸਤਰੀ ਵੀ, ਉਹਨਾਂ ਦੇ ਦੇਹਾਂਤ ਤੇ ਡਾਢੇ ਦੁੱਖ ਦਾ ਪ੍ਰਗਟਾਵਾ ਵੀ ਵੱਖ-ਵੱਖ ਚਾਹੇ ਪੋਲੀਟੀਕਲ ਆਗੂ ਹੋਣ, ਹਰ ਧਿਰ ਦੇ ਆਗੂ ਵੱਲੋਂ ਕੀਤਾ ਗਿਆ। ਪਰ ਸਿੱਖ ਅਜਾਇਬ ਘਰ, ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਦਰਅਸਲ ਤਸਵੀਰ ਬਹੁਤ ਵਾਰ ਉਹਨਾਂ ਸ਼ਖਸੀਅਤਾਂ ਦੀ ਲਾਈ ਜਾਂਦੀ ਹੈ ਜਿਨ੍ਹਾਂ ਨੇ ਖਾਸ ਕਰ ਸਿੱਖ ਇਤਿਹਾਸ ਦੇ ਵਿੱਚ ਜਾਂ ਸਿੱਖ ਧਰਮ ਦੇ ਲਈ, ਸਿੱਖ ਕੌਮ ਦੇ ਲਈ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਹੁੰਦੀਆਂ ਨੇ। ਤੇ ਹੁਣ ਜੋ ਰਾਜੋਆਣਾ ਸਵਾਲ ਚੁੱਕ ਰਹੇ ਨੇ, ਉਹ ਸ਼ਾਇਦ ਇਸੇ ਨੂੰ ਲੈ ਕੇ ਹੈ।
ਜੀ ਬਿਲਕੁਲ, ਔਰ ਉਸ ਦੇ ਵਿੱਚ ਇੱਕ ਗੱਲ ਇਹ ਵੀ ਕਹੀ ਹੈ ਰਣਬੀਰ ਉਹਨਾਂ ਨੇ ਕਿ ਜੇ ਅੱਜ ਉੱਥੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਤਸਵੀਰ ਲੱਗ ਜਾਂਦੀ ਹੈ ਤਾਂ ਉਹਨਾਂ ਕਿਹਾ ਕਿ ਕੱਲ ਨੂੰ ਬੇਅੰਤ ਸਿੰਘ ਦੀ ਤਸਵੀਰ ਲਾਉਣ ਦੀ ਵੀ ਮੰਗ ਉੱਠ ਖੜੀ ਹੋਏਗੀ, ਫਿਰ ਤੁਸੀਂ ਕੀ ਕਰੋਗੇ?
ਜੀ
ਔਰ ਇੱਕ ਅਖੀਰ ਤੇ ਜੋ ਚਿੱਠੀ ਦੀਆਂ ਜਿਹੜੀਆਂ ਆਖਰੀ ਲਾਈਨਾਂ ਨੇ, ਉਹਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੇ ਇਹ ਲਿਖਿਆ ਹੈ ਕਿ ਜਿਹੜੇ ਬਾਗੀਆਂ ਦੇ ਤੇ ਦਾਗੀਆਂ ਦੇ, ਉਹਨਾਂ ਨੇ akali dal ਦੇ ਆਗੂਆਂ ਦਾ ਵੀ ਜ਼ਿਕਰ ਕੀਤਾ ਕਿ ਜੇ ਨਾ ਤਾਂ ਇਹਦੇ ਤੇ akali dal ਨੇ ਵਿਰੋਧ 'ਚ ਆਵਾਜ਼ ਚੱਕੀ, ਨਾ ਜਿਹੜੇ ਸੁਧਾਰ ਲਹਿਰ ਵਾਲੇ ਜਾਂ ਦੂਜੇ ਬਾਗੀ ਧੜਾ ਹੋ ਕੇ ਚੱਲਿਆ ਸੀ ਉਹਨਾਂ ਨੇ ਕਿਸੇ ਨੇ ਸਵਾਲ ਚੱਕਿਆ।
ਜੀ ਜੀ
ਤਾਂ ਉਹ ਕਹਿੰਦੇ ਵੀ ਇਹਨਾਂ ਸਾਰਿਆਂ ਦੀ ਚੁੱਪੀ ਵੀ ਸਵਾਲ ਖੜੇ ਕਰਦੀ ਹੈ ਇਸ ਗੱਲ ਤੇ, ਇਹਨਾਂ ਨੇ ਵਿਰੋਧ ਕਿਉਂ ਨਹੀਂ ਕੀਤਾ?
ਜੀ
ਸੋ ਉਹਨਾਂ ਨੂੰ ਵੀ ਰਾਜੋਆਣਾ ਵੱਲੋਂ ਸਵਾਲ ਚਿੱਠੀ ਦੇ ਜ਼ਰੀਏ ਕੀਤਾ ਗਿਆ ਔਰ ਕਿਤੇ ਨਾ ਕਿਤੇ ਬਲਵੰਤ ਸਿੰਘ ਰਾਜੋਆਣਾ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਜਾਂ ਇਹ ਕਹਿ ਕੇ ਆਪਣਾ ਰੋਸ ਜਤਾਇਆ ਕਿ ਜਿਨ੍ਹਾਂ ਦੇ ਨਾਲ ਲੜਦੇ ਹੋਏ ਅਸੀਂ ਜੇਲ੍ਹ 'ਚ ਬੈਠੇ ਆ ਇੰਨੇ ਸਾਲਾਂ ਤੋਂ ਜਾਂ ਸਾਨੂੰ ਫਾਂਸੀ ਦੀਆਂ ਸਜ਼ਾ ਹੋਈਆਂ, ਅੱਜ ਉਹਨਾਂ ਆਗੂਆਂ ਦੀਆਂ ਤਸਵੀਰਾਂ ਨਹੀਂ ਲਾਈਆਂ ਜਾਣੀਆਂ ਚਾਹੀਦੀਆਂ।
ਬਿਲਕੁਲ ਠੀਕ ਹੈ, ਬਹੁਤ ਧੰਨਵਾਦ ਵਿਜੇਪਾਲ ਬਰਾੜ ਗੱਲਬਾਤ ਕਰਨ ਦੇ ਲਈ, ਜਾਣਕਾਰੀ ਦੇਣ ਦੇ ਲਈ। ਤਾਂ ਐਸਜੀਪੀਸੀ ਮੈਂਬਰ ਇਸ ਵੇਲੇ ਗੁਰਪ੍ਰੀਤ ਸਿੰਘ ਝੱਬਰ ਵੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਝੱਬਰ ਸਾਹਿਬ, ਨਿਊਜ਼ ਅਠਾਰਾਂ ਤੇ ਸਵਾਗਤ ਹੈ। ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ ਐਸਜੀਪੀਸੀ ਪ੍ਰਧਾਨ ਨੂੰ ਤੇ ਇਤਰਾਜ਼ ਜਤਾਇਆ ਗਿਆ ਜੋ ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ ਲਾਉਣ ਦਾ ਫੈਸਲਾ ਲਿਆ ਗਿਆ ਡਾਕਟਰ ਮਨਮੋਹਨ ਸਿੰਘ ਦੀ। ਕੀ ਕਹਿਣਾ ਚਾਹੁੰਦੇ ਹੋ?
ਮੈਂ ਸਮਝਦਾ ਭਾਈ ਬਲਵੰਤ ਸਿੰਘ ਰਾਜੋਆਣਾ ਕੌਮ ਦੀ ਇੱਕ ਉਹ ਸ਼ਖਸੀਅਤ ਹੈ, ਮਿਸਾਲ ਹੈ, ਜਿੰਦਾ ਸ਼ਹੀਦ ਨੇ, ਜਿਨ੍ਹਾਂ ਨੇ ਸਾਡਾ ਪੁਰਾਤਨ ਵਿਰਸਾ ਇਤਿਹਾਸ ਦੁਹਰਾਇਆ ਕਿ ਸਾਡੇ ਜੋ ਸਿੰਘ ਨੇ, ਸਿੱਖ ਨੇ, ਉਹ ਹਮੇਸ਼ਾ ਆਪਣੇ ਧਰਮ ਨੂੰ ਤਰਜੀਹ ਦਿੰਦੇ ਹੈ, ਕੁਰਬਾਨੀ ਦਿੰਦੇ ਹੈ, ਸ਼ਹਾਦਤ ਦਿੰਦੇ ਹੈ।
ਜੀ ਜੀ ਹੂੰ ਜੀ ਜੀ
ਅੱਜ ਵੀ ਉਹ ਭਾਰਤ ਹਕੂਮਤ ਨੂੰ ਕਹਿ ਰਹੇ ਹੈ ਕਿ ਮੈਨੂੰ ਫਾਂਸੀ ਤੇ ਲਾ ਦਿਓ, ਪਰ ਮੈਂ ਕੋਈ ਤੁਹਾਡੇ ਮੂਹਰੇ ਰਹਿਣ ਦੀ ਨਹੀਂ।
ਬਿਲਕੁਲ। ਝੱਬਰ ਸਾਹਿਬ, ਗੱਲ ਤਸਵੀਰ ਦੀ ਹੋ ਰਹੀ ਹੈ ਕਿ ਲਾਉਣੀ ਸਹੀ ਹੈ, ਗਲਤ ਹੈ?
ਨਹੀਂ, ਮੈਂ ਨਹੀਂ, ਉਹਨਾਂ ਨੇ ਕਿਹਾ, ਵਿਚਾਰ ਰੱਖੇ ਬਹੁਤ ਵਧੀਆ, ਹੱਕ ਹੈ ਇਹ ਤੇ ਸ਼੍ਰੋਮਣੀ ਕਮੇਟੀ ਵਿਚਾਰ ਕਰੂ, ਵਿਚਾਰ ਕਰਨਗੇ ਤਾਂ ਪ੍ਰਧਾਨ ਸਾਹਿਬ ਨੂੰ ਲਿਖੀ ਹੈ, ਉਹਨਾਂ ਕੋਲੇ ਚਿੱਠੀ ਪਹੁੰਚੂ ਤੇ ਉਹ ਵਿਚਾਰ ਕਰਨਗੇ ਜ਼ਰੂਰ ਹੈ।
ਹੂੰ ਜੀ ਹੂੰ ਜੀ
ਉਹਨਾਂ ਦਾ ਮਸਲਾ ਤਾਂ ਹਰ ਇੱਕ ਸਿੱਖ ਦਾ ਵਿਚਾਰਿਆ ਜਾਂਦਾ, ਕੋਈ ਵੀ ਸਿੱਖ ਗੱਲ ਰੱਖਦਾ।
ਦੇਖੋ, ਅੰਤਰਿੰਗ ਕਮੇਟੀ ਦੇ ਵਿੱਚ ਫੈਸਲਾ ਲਿਆ ਗਿਆ ਹੈ, ਐਸਜੀਪੀਸੀ ਦੀ ਅੰਤਰਿੰਗ ਕਮੇਟੀ ਹੈ, ਤੇ ਕੀ ਲੱਗਦਾ ਹੈ ਕਿ ਵਿਚਾਰ ਵਟਾਂਦਰੇ ਤੋਂ ਬਾਅਦ ਨਹੀਂ ਲਿਆ ਗਿਆ ਫਿਰ ਫੈਸਲਾ ਪਹਿਲਾਂ?
ਨਹੀਂ, ਵਿਚਾਰ ਵਟਾਂਦਰੇ ਤੇ ਹੀ ਲੈਤਾ ਹੋਊਗਾ ਫੈਸਲਾ, ਨਹੀਂ ਆਪਾਂ ਕਹਿ ਸਕਦੇ ਕੋਈ ਵੀ ਫੈਸਲਾ ਬੜੇ ਵਿਚਾਰ ਵਟਾਂਦਰਿਆਂ ਤੋਂ ਬਾਅਦ ਹੀ ਲੈਤੇ ਜਾਂਦੇ ਆ।
ਜੀ ਜੀ ਹੂੰ ਜੀ
ਪਰ ਕਿਤੇ ਨਾ ਕਿਤੇ ਸਾਰੇ, ਕਿਉਂਕਿ ਇਹੀ ਤਾਂ ਖੂਬਸੂਰਤੀ ਹੈ ਸਿੱਖ ਕੌਮ ਦੀਆਂ, ਹਰ ਇੱਕ ਸਿੱਖ ਆਪਣੀਆਂ ਭਾਵਨਾਵਾਂ ਪ੍ਰਗਟ ਕਰਦਾ ਹੈ।
ਜੀ
ਤੇ ਇਹ ਸੰਸਥਾ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਤੇ ਸ੍ਰੀ ਅਕਾਲ ਤਖਤ ਸਾਹਿਬ ਹੋਵੇ, ਤੇ ਹਰ ਇੱਕ ਸਿੱਖ ਦੀ ਸੁਣਵਾਈ ਹੁੰਦੀ ਹੈ।
ਜੀ ਜੀ ਐਜ਼ ਏ ਐਸਜੀਪੀਸੀ ਮੈਂਬਰ ਤੁਹਾਡਾ ਇਸ ਤੇ ਕੀ ਕਹਿਣਾ, ਲੱਗਣੀ ਚਾਹੀਦੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਜਾਂ ਨਹੀਂ?
ਮੈਂ ਸਮਝਦਾ ਜਦੋਂ ਐਗਜ਼ੈਕਟਿਵ ਨੇ ਫੈਸਲਾ ਕਰਤਾ, ਚਾਹੇ ਬਹੁਤ ਗਿਲੇ ਹੈ ਪੰਥ ਨੂੰ, ਕੌਮ ਨੂੰ ਬਹੁਤ ਜ਼ਿਆਦਾ ਕਾਂਗਰਸ ਪਾਰਟੀ ਤੇ, ਕਿਉਂਕਿ ਸਭ ਤੋਂ ਵੱਧ ਘਾਣ ਸਿੱਖ ਕੌਮ ਦਾ, ਪੰਜਾਬ ਦਾ ਕਾਂਗਰਸ ਜਮਾਤ ਨੇ ਕੀਤਾ, ਇਹ 'ਚ ਕੋਈ ਸ਼ੱਕ ਨਹੀਂ, ਸਭ ਤੋਂ ਵੱਧ।
ਜੀ ਜੀ ਜੀ
ਡਾਕਟਰ ਮਨਮੋਹਨ ਸਿੰਘ ਠੀਕ ਹੈ ਇੱਕ ਸਿੱਖ ਨੇ, ਚਲੋ ਉਹਨਾਂ ਦੇ ਉਹ ਇਹਦਾ ਐਗਜ਼ੈਕਟਿਵ ਵੀ ਦੱਸ ਸਕਦੀ ਹੈ, ਕਿਉਂਕਿ ਮੈਂ ਅੰਤਰਿਮ ਕਮੇਟੀ ਦੇ ਵਿੱਚ ਤਾਂ ਹੈ ਨਹੀਂਗਾ, ਅੰਤਰਿਮ ਕਮੇਟੀ ਨੇ ਵਿਚਾਰਿਆਗਾ ਫੈਸਲਾ ਮਸਲਾ।
ਜੀ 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 ਚਲੋ ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਜਸਕਰਨ ਸਿੰਘ ਕਾਲੋਂ ਵੀ ਨੇ, ਕਾਂਗਰਸ ਦੇ ਸੀਨੀਅਰ ਆਗੂ ਨੇ। ਕਾਲੋਂ ਸਾਹਿਬ, ਨਿਊਜ਼ ਅਠਾਰਾਂ ਤੇ ਸਵਾਗਤ ਹੈ। ਖਬਰ ਤੁਸੀਂ ਜ਼ਰੂਰ ਸੁਣੀ ਹੋਣੀ ਹੈ, Balwant Singh Rajoana ਦੇ ਵੱਲੋਂ ਚਿੱਠੀ ਲਿਖੀ ਗਈ ਹੈ ਅਤੇ ਅੰਤਰਿਮ ਕਮੇਟੀ ਦੇ ਵੱਲੋਂ ਐਸਜੀਪੀਸੀ ਵੱਲੋਂ ਫੈਸਲਾ ਲਿਆ ਗਿਆ ਸੀ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਲਾਉਣ ਦਾ ਡਾਕਟਰ ਮਨਮੋਹਨ ਸਿੰਘ ਦੀ, ਜਿਸ ਤੇ ਇਤਰਾਜ਼ ਜਤਾਇਆ ਗਿਆ। ਤੁਹਾਡਾ ਰਿਐਕਸ਼ਨ ਚਾਹੁੰਦੇ ਹਾਂ।
ਦੇਖੋ, ਮੇਰੇ ਖਿਆਲ ਨਾਲ ਜੋ ਝੱਬਰ ਸਾਹਿਬ ਵੀ ਕਹਿ ਰਹੇ ਸੀਗੇ, ਮੇਰਾ ਇਹ ਮੰਨਣਾ ਹੈ ਕਿ ਡਾਕਟਰ ਮਨਮੋਹਨ ਸਿੰਘ ਜਿਹੜੇ ਸੀਗੇ ਉਹ ਇੱਕ ਮੇਰੇ ਖਿਆਲ ਨਾਲ ਉਹਨਾਂ ਨੂੰ ਇੱਕ ਸਾਂਝੇ ਵਿਅਕਤੀ ਦੇ ਤੌਰ ਤੇ ਪਹਿਲ ਦੇ ਆਧਾਰ ਤੇ ਵੇਖਿਆ ਜਾਣਾ ਚਾਹੀਦਾ ਹੈ, ਜੋ ਇੱਕ ਸਿੱਖ ਹੋਣ ਦੇ ਨਾਤੇ ਔਰ ਜੋ ਏਡੇ ਵੱਡੇ ਉਹ ਅਰਥ ਸ਼ਾਸਤਰੀ ਹੋਏ, ਚਾਹੇ ਅਸੀਂ ਉਹਨਾਂ ਦੀ ਜਿਹੜੀ ਵਿੱਦਿਅਕ ਯੋਗਤਾ ਦੀ ਗੱਲ ਕਰੀਏ, ਚਾਹੇ ਅਸੀਂ ਉਹਨਾਂ ਦੀ ਜਿਹੜੀਆਂ ਜਿਹੜੇ ਜਿਹੜੀਆਂ ਵੀ ਉਹ ਵੱਡੇ ਉੱਚ ਅਹੁਦਿਆਂ ਦੇ ਉੱਤੇ ਰਹੇ ਉਹਨਾਂ ਅਹੁਦਿਆਂ ਦੀ ਤੇ ਸਨਮਾਨ ਦੀ ਗੱਲ ਕਰੀਏ, ਦਸ ਸਾਲ ਲਗਾਤਾਰ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਔਰ ਜਿਸ ਤਰੀਕੇ ਦੀ ਉਸ ਤੋਂ ਪਹਿਲਾਂ ਇਕਾਨਵੇਂ ਤੋਂ ਬਾਅਦ ਜਦੋਂ ਉਦਾਰੀਕਰਨ ਦੀ ਜਦੋਂ ਪਾਲਿਸੀ ਜਦੋਂ ਉਹ ਲੈ ਕੇ ਆਏ ਲਿਬਰਲਾਈਜੇਸ਼ਨ ਦੀ, ਜਿਹਦੇ ਨਾਲ ਸਾਡੇ ਸਮੁੱਚੇ ਦੇਸ਼ ਨੂੰ ਜਿਹੜਾ ਵਿਸ਼ਵ ਭਰ ਦੇ ਵਿੱਚ ਇੱਕ ਵੱਖਰੀ ਪਛਾਣ ਮਿਲੀ ਔਰ ਜਿਸ ਤਰੀਕੇ ਦਾ ਯੋਗਦਾਨ ਉਹਨਾਂ ਦਾ ਇੱਕ ਸਿੱਖ ਹੋਣ ਦੇ ਨਾਤੇ ਉਹਨਾਂ ਨੇ ਸਾਨੂੰ ਸਾਡੀ ਪ੍ਰਤੀਨਿਧਤਾ ਕੀਤੀ ਹੈ ਪੂਰੇ ਵਿਸ਼ਵ ਦੇ ਵਿੱਚ, ਮੇਰੇ ਖਿਆਲ ਨਾਲ ਸਿੱਖਾਂ ਦਾ ਸਿਰ ਮਾਣ ਨਾਲ ਉੱਚਾ ਹੋ ਜਾਂਦਾ ਹੈ।
ਜੀ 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 ਠੀਕ ਹੈ, ਠੀਕ ਹੈ, ਠੀਕ ਹੈ ਜੀ,
ਰਹੀ ਗੱਲ ਰਹੀ ਗੱਲ ਜੀ ਰਹੀ ਗੱਲ ਜਿਹੜੀ ਜਿਹੜੀ ਕਿ ਝੱਬਰ ਸਾਹਿਬ ਜਿਹੜੀ ਗੱਲ ਕਰ ਰਹੇ ਸੀ ਕਿ ਕੀ ਜਿਹੜਾ ਇਤਿਹਾਸ ਦੇ ਵਿੱਚ ਕੀ ਕੁਝ ਹੋਇਆ, ਮੇਰੇ ਖਿਆਲ ਨਾਲ ਸਿੱਖ ਕੌਮ ਦੀ ਇੱਕ ਖੂਬਸੂਰਤੀ ਇਹ ਵੀ ਹੈ ਕਿ ਸਿੱਖ ਕੌਮ ਹਮੇਸ਼ਾ ਜਿਹੜੀ ਅਗਾਂਹ ਵਧੂ ਸੋਚ ਵਾਲੀ ਕੌਮ ਹੈ ਔਰ ਉਹਦੇ ਉੱਤੇ ਚੱਲਦਿਆਂ ਹੋਇਆਂ ਹੀ ਅਸੀਂ ਪੂਰੇ ਵਿਸ਼ਵ ਦੇ ਵਿੱਚ ਸਿੱਖਾਂ ਨੇ ਜਿਹੜਾ ਉਹ ਆਪਣਾ ਡੰਕਾ
ਠੀਕ ਹੈ। ਚਲੋ ਤੁਸੀਂ ਕਹਿ ਰਹੇ ਹੋ ਕਿ as a Sikh doctor Manmohan Singh ਦਾ ਬਹੁਤ ਸਤਿਕਾਰ ਹੈ, ਇਸ ਕਰਕੇ ਤਸਵੀਰ ਲਾਉਣਾ ਸਹੀ ਹੈ। ਸਾਡੇ ਨਾਲ ਬਣੇ ਰਹੋ।
ਜੀ।
ਸਾਡੇ ਨਾਲ ਇਸ ਵੇਲੇ ਵਿਰਸਾ ਸਿੰਘ ਵਲਟੋਹਾ ਜੁੜੇ ਨੇ, ਸਾਬਕਾ akali dal ਆਗੂ ਨੇ, akali dal ਦੇ ਸੀਨੀਅਰ ਲੀਡਰ ਰਹੇ ਨੇ। ਵਲਟੋਹਾ ਸਾਹਿਬ, ਨਿਊਜ਼ ਅਠਾਰਾਂ ਤੇ ਸਵਾਗਤ ਹੈ। ਚਰਚਾ ਇਹੀ ਚੱਲ ਰਹੀ ਹੈ ਕਿਉਂਕਿ Balwant Singh Rajoana ਦੇ ਵੱਲੋਂ ਚਿੱਠੀ ਲਿਖੀ ਗਈ ਹੈ, ਉਹ ਵੀ ਐਸਜੀਪੀਸੀ ਪ੍ਰਧਾਨ ਨੂੰ ਲਿਖੀ ਗਈ ਹੈ ਤੇ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਲੈ ਕੇ ਇਹ ਸਾਰਾ ਮਾਮਲਾ ਹੈ ਕਿ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲੱਗਣੀ ਚਾਹੀਦੀ ਹੈ। ਪਹਿਲਾਂ ਤੋਂ ਇਤਿਹਾਸ ਕੀ ਰਿਹਾ ਹੈ, ਕਿਹਨਾਂ ਦੀਆਂ ਤਸਵੀਰਾਂ ਉੱਥੇ ਲੱਗਦੀਆਂ ਨੇ ਤੇ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਦੇਖੋ, ਮੈਂ ਇੰਨੀ ਬੇਨਤੀ ਕਰੂੰਗਾ ਕਿ ਇੱਕ ਸਿੱਖ ਜਿਹੜਾ ਅੱਜ ਵੀ ਪੰਥ ਦੀ ਖਾਤਰ, ਕੌਮ ਦੀ ਖਾਤਰ, ਧਰਮ ਦੀ ਖਾਤਰ, ਕੌਮ ਦੀ ਅਣਖ ਦੀ ਖਾਤਰ ਫਾਂਸੀ ਦੇ ਤਖਤੇ ਤੇ ਖੜੋਤਾ ਹੈ, ਤੇ ਉਹਦੇ ਜਜ਼ਬਾਤਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਹੇਰ ਫੇਰ ਨਹੀਂ ਹੋ ਸਕਦਾ।
ਜੀ।
ਔਰ ਉਹਦੇ ਜਿਹੜੇ ਜਜ਼ਬਾਤ ਨੇ ਭਾਈ ਰਾਜੋਆਣਾ ਜੀ ਦੇ, ਉਹ ਪੰਥਕ ਪਰੰਪਰਾਵਾਂ ਤੇ ਪੰਥਕ ਰਵਾਇਤਾਂ ਤੇ ਪੰਥਕ ਸਿਧਾਂਤ ਦੇ ਮੁਤਾਬਕ ਹੈ।
ਜੀ।
ਭਾਵੇਂ ਤੁਸੀਂ ਹੋ ਜਾਂ ਮੈਂ ਹੋਵਾਂ ਜਾਂ ਕੋਈ ਹੋਰ ਹੋਵੇ, ਨਿੱਜੀ ਤੌਰ ਤੇ ਡਾਕਟਰ ਮਨਮੋਹਨ ਸਿੰਘ ਹੋਰਾਂ ਦਾ ਤੁਸੀਂ ਜਿੰਨਾ ਮਰਜ਼ੀ ਦਿਲ 'ਚ ਸਤਿਕਾਰ ਰੱਖਦੇ ਹੋਵੋ,
ਜੀ,
ਪਰ ਜਿੱਥੇ ਉਹਨਾਂ ਦੀ ਪਾਰਟੀ ਦਾ ਸਵਾਲ ਆ ਜਾਂਦਾ ਆ ਔਰ ਗਾਂਧੀ ਪਰਿਵਾਰ ਦੇ ਨਾਲ ਉਹਨਾਂ ਦੀ ਸਾਂਝ ਦੀ ਗੱਲ ਆ ਜਾਂਦੀ ਹੈ, ਉੱਥੇ ਫਿਰ ਬਾਕੀ ਸਭ ਕੁਝ ਪਿੱਛੇ ਰਹਿ ਜਾਂਦਾ। ਉਹਨਾਂ ਦੀ ਸ਼ਖਸੀਅਤ, ਉਹਨਾਂ ਦੀ ਵਿੱਦਿਆ, ਉਹ ਕੀ ਸਨ ਕੀ ਨਹੀਂ।
ਜੀ।
ਔਰ ਕਾਂਗਰਸ ਦੇ ਜੁਰਮ ਜਿਹੜੇ ਨੇ ਉਹ ਸਿੱਖ ਅਜਾਇਬ ਘਰ ਦੇ ਵਿੱਚ ਕਿਸੇ ਵੀ ਰੂਪ 'ਚ ਉਹਦੇ ਨਾਲ ਸੰਬੰਧਿਤ, ਚਾਹੇ ਡਾਕਟਰ ਮਨਮੋਹਨ ਸਿੰਘ ਹੀ ਹੋਣ, ਅਜੇ ਕਿ doctor Manmohan Singh All India Sikh Student Federation ਦੇ ਆਪਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਕਾਲਜ ਟਾਈਮ ਅਹੁਦੇਦਾਰ ਵੀ ਰਹੇ ਨੇ, ਜਿਹਦੇ 'ਚ ਮੈਂ ਵੀ ਲੰਬਾ ਸਮਾਂ ਕੰਮ ਕੀਤਾ ਆ।
ਜੀ ਜੀ।
ਪਰ ਉਹ ਜਿੱਥੇ ਜਾ ਕੇ ਖੜੋਤੇ ਤੇ ਜਿੱਥੇ ਉਹਨਾਂ ਨੇ ਜ਼ਿੰਦਗੀ ਹੰਢਾਈ ਤੇ ਜਿਸ ਰੂਪ 'ਚ ਉਹਨਾਂ ਨੇ ਗਾਂਧੀ ਪਰਿਵਾਰ ਦੇ ਨਾਲ, ਜੋ ਸਿੱਖਾਂ ਦਾ ਕਾਤਲ ਹੈ, ਕਾਂਗਰਸ ਪਾਰਟੀ ਜਿਹੜੀ ਸਿੱਖਾਂ ਦੀ ਗੁਨਾਹਗਾਰ ਹੈ, ਔਰ ਆ ਛੇ ਜੂਨ ਆਉਣ ਵਾਲੀ ਹੈ, ਜੋ ਕੁਛ ਵਾਪਰਿਆ, ਤੇ ਉਹਦੇ ਬਾਵਜੂਦ ਵੀ ਭਾਵੇਂ ਮੈਂ ਕਹਿੰਦਾ ਕਿ ਰਾਜਨੀਤੀ ਢੱਠੇ ਖੂਹ 'ਚ ਜਾਵੇ ਤੇ ਕਾਂਗਰਸ ਦੇ ਵਿੱਚ ਜਾ ਕੇ ਕੋਈ ਰਾਜਨੀਤੀ ਕਰਦਾ ਆ, ਇਹਦਾ ਮਤਲਬ ਉਹਦੀ ਜਿਹੜੀ ਸਿੱਖ ਮਾਨਸਿਕਤਾ ਹੈ ਕਿਸੇ ਨਾ ਕਿਸੇ ਰੂਪ 'ਚ ਕਮਜ਼ੋਰ ਆ।
ਜੀ ਜੀ, ਪਰ ਵਲਟੋਹਾ ਸਾਹਿਬ, ਜੇ ਇਹਨੂੰ ਦੂਸਰੇ ਤਰੀਕੇ ਨਾਲ ਦੇਖਿਆ ਜਾਵੇ ਕਿ ਐਜ਼ ਏ ਸਿੱਖ ਤੇ ਪ੍ਰਧਾਨ ਮੰਤਰੀ ਤਾਂ ਉਹ ਦੇਸ਼ ਦੇ ਸੀਗੇ, ਭਾਰਤ ਦੇਸ਼ ਦੇ ਸੀਗੇ, ਠੀਕ ਹੈ, ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀਗੇ, ਯੂਪੀਏ ਦੇ ਵਿੱਚ ਵਨ ਟੂ ਦੇ ਵਿੱਚ ਪ੍ਰਧਾਨ ਮੰਤਰੀ ਦੇਸ਼ ਦੇ ਰਹੇ, ਪਰ ਸਿੱਖਾਂ ਦਾ ਮਾਣ ਤਾਂ ਵਧਿਆ। ਇੱਕ ਪਗੜੀਧਾਰੀ ਪ੍ਰਾਈਮ ਮਿਨਿਸਟਰ ਬਣਨਾ, ਦੁਨੀਆ ਭਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਸਿੱਖਾਂ ਦੀ ਸ਼ਾਨ ਤਾਂ ਵਧੀ ਡਾਕਟਰ ਮਨਮੋਹਨ ਸਿੰਘ ਦੇ ਰੂਪ ਦੇ ਵਿੱਚ।
ਇਹ ਦੇਖੋ, ਜੇ ਆਪਾਂ ਇਸ ਪਾਸੇ ਜਾਵਾਂਗੇ ਨਾ, ਫਿਰ ਤੇ ਦੇਸ਼ ਦੇ ਰਾਸ਼ਟਰਪਤੀ ਜਿਹੜੇ ਆ ਉੱਨੀ ਸੌ ਬਿਆਸੀ ਦੇ ਵਿੱਚ ਗਿਆਨੀ ਜੈਲ ਸਿੰਘ ਬਣ ਗਏ ਸੀਗੇ।
ਜੀ, ਜੀ ਠੀਕ ਹੈ।
ਤੇ ਗਿਆਨੀ ਜੈਲ ਸਿੰਘ ਹੋਰਾਂ ਦਾ ਜਿਹੜੀ ਜ਼ਿੰਦਗੀ ਹੈ ਸ਼ੁਰੂਆਤੀ, ਉਹ ਬੜੀ ਸੰਘਰਸ਼ਮਈ ਰਹੀ ਹੈ ਔਰ ਇੱਕ ਉਹ ਧਾਰਮਿਕ ਵਿੱਦਿਆ ਦੇ ਵੀ ਧਾਰਨੀ ਸਨ ਤੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਤੇ ਫਿਰ ਉਸ ਤੋਂ ਬਾਅਦ ਦੇਸ਼ ਦੇ ਰਾਸ਼ਟਰਪਤੀ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ।
ਜੀ। ਜੀ। ਜੀ ਠੀਕ ਹੈ।
ਆਪਾਂ ਕਹਿ ਦਈਏ ਕਿ ਉਹਨਾਂ ਦੀ ਵੀ ਲੱਗਣੀ ਚਾਹੀਦੀ, ਉਹਨਾਂ ਨੇ ਬੜੀ ਵੱਡੀ ਪਹਿਚਾਣ ਬਣਾਈ ਸੀ।
ਤਾਂ ਤੁਹਾਡਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀ, ਇਸ ਕਰਕੇ ਤਸਵੀਰ ਨਹੀਂ ਲੱਗਣੀ ਚਾਹੀਦੀ, ਸਾਫ਼ ਸ਼ਬਦਾਂ 'ਚ।
ਹਾਂ, ਉਹ ਨਿੱਜੀ ਤੌਰ ਤੇ ਹੋ ਸਕਦਾ ਕਿ ਮੇਰੇ ਵਰਗਾ ਵੀ ਉਹਨਾਂ ਦਾ ਸਤਿਕਾਰ ਕਰਦਾ ਹੋਵੇ।
ਠੀਕ ਹੈ।
ਅਜੇ ਕਿ ਮੈਂ ਮਹਿਸੂਸ ਕਰਦਾ ਹਾਂ ਕਿ ਭਾਈ Balwant Singh Rajoana ਦੀ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੀ ਫਾਂਸੀ ਸਟੇ ਹੋਈ, ਜਿਹੜੀ ਐਸਜੀਪੀਸੀ ਦੀ ਜਿਹੜੀ ਅਪੀਲ ਸੀਗੀ, ਉਹ ਜਿਸ ਕਦਰ ਜਿਹੜੀ ਉੱਥੇ ਜਮ੍ਹਾਂ ਹੋਈ ਜਾਂ ਜਿਹਦੇ ਉੱਤੇ ਆਰਡਰ ਹੋਇਆ, ਉਹਦੇ ਪਿੱਛੇ ਵੀ ਇਹ ਡਾਕਟਰ ਮਨਮੋਹਨ ਸਿੰਘ ਹੋਰਾਂ ਦਾ ਬੜਾ ਵੱਡਾ ਰੋਲ ਸੀਗਾ।
ਜੀ, ਚਲੋ ਚਲੋ ਸਾਡੇ ਨਾਲ ਬਣੇ ਰਹੋ, ਕਿਉਂਕਿ ਜਸਕਰਨ ਸਿੰਘ ਕਾਲੋਂ ਸਾਡੇ ਨਾਲ ਨੇ, ਕਾਂਗਰਸ ਦੇ ਸੀਨੀਅਰ ਲੀਡਰ ਨੇ। ਕਾਲੋਂ ਸਾਹਿਬ, ਤੁਸੀਂ ਵਲਟੋਹਾ ਸਾਹਿਬ ਨੂੰ ਸੁਣਿਆ, ਉਹ ਕਹਿੰਦੇ ਠੀਕ ਹੈ, ਬਹੁਤ ਚੰਗੀ ਸ਼ਖਸੀਅਤ ਨੇ, ਬਹੁਤ ਸਤਿਕਾਰ ਹੈ, ਬਹੁਤ ਵਿੱਦਿਆ ਹਾਸਲ ਕੀਤੀ, ਦੇਸ਼ ਭਰ ਨੂੰ ਅੱਗੇ ਅਰਥ ਵਿਵਸਥਾ ਦੀ ਗੱਲ ਹੋਵੇ ਚਾਹੇ ਡਾਕਟਰ ਮਨਮੋਹਨ ਸਿੰਘ ਦਾ ਸਤਿਕਾਰ ਹੈ, ਪਰ ਐਜ਼ ਏ ਕਾਂਗਰਸ ਲੀਡਰ ਜਦੋਂ ਦੇਖਿਆ ਜਾਂਦਾ ਤਾਂ ਫਿਰ ਤਸਵੀਰ ਨਹੀਂ ਲੱਗੀ ਜਾ ਲਗਾਈ ਜਾ ਸਕਦੀ।
ਦੇਖੋ, ਇਹ ਇਹਨਾਂ ਦਾ ਆਪਣਾ ਵਿਚਾਰ ਹੈ ਵਲਟੋਹਾ ਸਾਹਿਬ ਦਾ, ਮੈਂ ਇਹਦੇ ਤੇ ਤੇ ਨਹੀਂ ਟਿੱਪਣੀ ਕਰ ਸਕਦਾ, ਪਰ ਮੈਂ ਇੰਨੀ ਗੱਲ ਜ਼ਰੂਰ ਕਵਾਂਗਾ ਕਿ ਡਾਕਟਰ ਅਸੀਂ ਜਦੋਂ ਅਸੀਂ ਪੂਰੀ ਕਮਿਊਨਿਟੀ ਦੀ ਗੱਲ ਕਰਦੇ ਹਾਂ ਨਾ, ਪੂਰੀ ਸਿੱਖ ਕੌਮ, ਤੇ ਸਿੱਖ ਕੌਮ ਜਿਹੜੀ ਹੈ ਉਹ ਇੱਕ ਸਿਧਾਂਤਾਂ ਦੇ ਉੱਤੇ, ਡਾਇਲੋਗ ਦੇ ਉੱਤੇ ਬੇਸਡ ਸਾਡੀ ਕੌਮ ਹੈ।
ਜੀ ਜੀ
ਅਸੀਂ ਫੀਲਡ ਦੇ ਵਿੱਚ ਅਸੀਂ ਮਾਰਸ਼ਲ ਹਾਂ, ਅਸੀਂ ਲੜਾਈ ਲੜਨਾ ਜਾਣਦੇ ਹਾਂ, ਪਰ ਜਿੱਥੇ ਤੱਕ ਗੱਲ ਆਉਂਦੀ ਹੈ ਨਾ ਕਿ ਜਦੋਂ ਅਸੀਂ ਟੇਬਲ ਟਾਕ ਤੇ ਕਿਤੇ ਵੀ ਜਾਂਦੇ ਹਾਂ ਤੇ ਮੇਰੇ ਖਿਆਲ ਨਾਲ ਅਸੀਂ ਉੱਥੇ ਕਿਤੇ ਨਾ ਕਿਤੇ ਕਮਜ਼ੋਰ ਰਹਿ ਜਾਂਦੇ ਹਾਂ। ਅਸੀਂ ਆਪਣੀ ਗੱਲ ਨੂੰ ਉਸ ਮਜ਼ਬੂਤੀ ਦੇ ਨਾਲ ਜਿਹੜੀ ਹੈ ਅਸੀਂ ਟੇਬਲ ਟਾਕ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਥੋੜ੍ਹਾ ਜਿਹਾ ਪਛੜ ਜਾਂਦੇ ਹਾਂ। ਡਾਕਟਰ ਜਿੱਥੇ ਅਸੀਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਹੈ ਉਹ ਆਪਣੇ ਜਿਹੜੇ ਸਾਡੇ ਯੋਧੇ ਸੂਰਬੀਰ ਹੋਏ ਨੇ, ਜੇ ਅਸੀਂ ਉਹਨਾਂ ਦੀ ਉਹਨਾਂ ਦੇ ਬਾਰੇ ਦੱਸਣਾ ਹੈ, ਉਹਦੇ ਬਾਰੇ ਜਾਗਰਿਤ ਰੱਖਣਾ ਹੈ ਉਹਨਾਂ ਨੂੰ, ਤੇ ਕਿਤੇ ਨਾ ਕਿਤੇ ਸਾਨੂੰ ਇਹ ਵੀ ਦੱਸਣਾ ਪਏਗਾ ਆਪਣੇ ਆਉਣ ਵਾਲੀਆਂ ਜਨਰੇਸ਼ਨ ਨੂੰ ਕਿ ਸਾਡੇ ਕੋਲ ਇੱਕ ਇੱਕ ਅਰਥ ਸ਼ਾਸਤਰੀ ਇੱਕ ਔਰ ਵਿਦਿਅਕ ਰੂਪ ਦੇ ਵਿੱਚ ਵੀ ਬੜੇ ਸਾਡੇ ਕੋਲ ਪ੍ਰਪੱਖ ਲੋਕ ਸਾਡੀ ਕੌਮ ਦੇ ਵਿੱਚ ਹੋਏ ਨੇ।
ਜੀ ਜੀ
ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਵਲਟੋਹਾ ਸਾਹਿਬ ਨੇ ਜ਼ਿਕਰ ਕੀਤਾ ਕਿ ਮੈਂ ਧੰਨਵਾਦ ਕਰਦਾ ਇਹਨਾਂ ਦਾ, ਇਹਨਾਂ ਨੇ ਜ਼ਿਕਰ ਕੀਤਾ ਕਿ ਉਹ ਆਪਣੇ ਜਿਹੜੇ ਆ ਸ਼ੁਰੂਆਤੀ ਦੌਰ ਦੇ ਵਿੱਚ ਉਹ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਵੀ ਹਿੱਸਾ ਰਹੇ, ਪਰ ਮੈਂ ਇੰਨੀ ਕੁ ਵੀ ਬੇਨਤੀ ਕਰਦਿਆਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਜੇਕਰ ਮੇਰੀ ਜਾਣਕਾਰੀ ਸਹੀ ਹੈ ਤੇ ਉਹ ਵੀ ਸ਼ਾਇਦ ਸ਼ੁਰੂਆਤੀ ਦੌਰ ਦੇ ਵਿੱਚ ਇੱਕ ਸਮੇਂ ਉਹ ਕਾਂਗਰਸ ਦੇ ਨਾਲ ਉਹਨਾਂ ਦਾ ਸੰਬੰਧ ਰਿਹਾ ਔਰ ਸ਼ਾਇਦ ਉਹ ਚੋਣ ਵੀ ਲੜੇ ਸੀਗੇ, ਜੇ ਮੇਰੀ
ਜੀ ਜੀ
ਰਾਣਾ ਜੀ ਇਲੈਕਸ਼ਨ ਲੜੇ।
ਜਾਣਕਾਰੀ ਗਲਤ ਹੈ।
ਜੀ ਵਲਟੋਹਾ ਸਾਹਿਬ, ਥੋੜਾ ਜਿਹਾ ਕਲੀਅਰ ਕਰ ਦਿਓ ਇਸ ਤੇ ਵੀ। ਜੀ
ਮੇਰੀ ਬੇਨਤੀ ਹੈ ਜੀ, ਸ ਪ੍ਰਕਾਸ਼ ਸਿੰਘ ਬਾਦਲ ਔਰ ਉਹਨਾਂ ਦਾ ਪਰਿਵਾਰ ਜਮਾਂਦਰੂ ਅਕਾਲੀ ਸੀਗੇ। ਜਦੋਂ ਤੋਂ akali dal ਹੋਂਦ ਚ ਆਇਆ ਔਰ ਉਹ ਪਰਿਵਾਰ ਲਗਾਤਾਰ ਅਕਾਲੀ ਰਿਹਾ। ਇੱਕ ਉੱਨੀ ਸੌ ਸਤਵੰਜਾ ਦੀ ਚੋਣ ਜਿਹੜੀ ਹੈ, ਜਦੋਂ ਕਿ ਅਜੇ ਕਾਂਗਰਸ ਦਾ ਤੇ akali dal ਦਾ ਕੋਈ ਆਪਸ ਵਿੱਚ ਕਨਫਲਿਕਟ ਨਹੀਂ ਸੀਗਾ, ਇੱਕ ਦੂਜੇ ਤੇ ਬਾਹਲੇ ਵਿਰੋਧ ਚ ਨਹੀਂ ਸੀ ਖਲੋਤੇ।
ਜੀ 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 ਬਿਲਕੁਲ, ਚੁਰਾਸੀ ਤੋਂ ਬਾਅਦ ਦੀ ਗੱਲ ਤੇ ਚੁਰਾਸੀ ਤੋਂ ਪਹਿਲਾਂ ਦੀ ਗੱਲ ਹੋਰ ਹੈ।
ਹਾਂਜੀ, ਉਸ ਸਮੇਂ ਉਸ ਸਮੇਂ ਉਸ ਸਮੇਂ ਰਲ ਕੇ ਰਲ ਕੇ ਇਲੈਕਸ਼ਨ ਲੜੀ ਸੀ।
ਚਲੋ ਆਪਾਂ ਮੌਜੂਦਾ ਸੰਦਰਭ ਦੇ ਵਿੱਚ ਆ ਜਾਈਏ ਕਿਉਂਕਿ ਸਮਾਂ ਬਹੁਤ ਸਾਡੇ ਕੋਲੇ ਸੀਮਤ ਹੈ। ਜਸਕਰਨ ਸਿੰਘ ਕਾਲੋਂ ਜੀ, ਕਾਂਗਰਸ ਪਾਰਟੀ ਜਿਹੜੀ ਹੈ, ਹਾਲਾਂਕਿ ਦੇਖੋ ਜਿਹੜੇ ਬੇਅੰਤ ਸਿੰਘ ਸੀਗੇ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀ ਤਾਂ ਸਭ ਨੂੰ ਪਤਾ ਹੈ ਕਿ ਜੋ ਅਟੈਕ ਹੋਇਆ ਉਸ ਦੇ ਵਿੱਚ ਮੁਲਜ਼ਮ ਵੀ ਨੇ, ਦੋਸ਼ੀ ਵੀ ਨੇ Balwant Singh Rajoana. ਹੁਣ ਉਹ ਐਜ਼ ਏ ਸੀਐਮ ਸੀਗੇ ਬੇਅੰਤ ਸਿੰਘ, Balwant Singh Rajoana ਇਸ ਵੇਲੇ ਉਸੇ ਕਰਕੇ ਜੇਲ੍ਹ ਦੇ ਵਿੱਚ ਨੇ ਤੇ ਕਾਂਗਰਸ ਪਾਰਟੀ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾ ਰਿਹਾ ਇਸ ਕਰਕੇ ਕਿਉਂਕਿ ਕਾਂਗਰਸ ਜ਼ਿੰਮੇਵਾਰ ਸਮਝੀ ਜਾਂਦੀ ਹੈ ਉੱਨੀ ਸੌ ਚੁਰਾਸੀ ਦੇ ਲਈ ਵੀ, ਤੇ ਡਾਕਟਰ ਮਨਮੋਹਨ ਸਿੰਘ ਵੀ ਕਾਂਗਰਸ ਪਾਰਟੀ ਨਾਲ ਸੰਬੰਧਿਤ ਨੇ। ਪਰ ਹਾਲਾਂਕਿ ਦੋ ਵਾਰ ਜੇਕਰ ਦੋ ਹਜ਼ਾਰ ਦੋ ਤੋਂ ਸੱਤ ਦੀ ਗੱਲ ਕਰ ਲਈਏ, ਸਤਾਰਾਂ ਤੋਂ ਬਾਈ ਦੀ ਗੱਲ ਕਰ ਲਈਏ, ਉਸ ਤੋਂ ਪਹਿਲਾਂ ਵੀ ਬਾਨਵੇਂ ਦੇ ਵਿੱਚ ਵੀ ਚਲੋ ਉਦੋਂ ਬਾਈਕਾਟ ਸੀ, ਪਰ ਕਾਂਗਰਸ ਦੀ ਸਰਕਾਰਾਂ ਤਾਂ ਬਣਦੀਆਂ ਰਹੀਆਂ,
ਲਗਾਤਾਰ ਬਣੀ ਹੈ ਜੀ, ਤਿੰਨ ਵਾਰ ਉਸ ਤੋਂ ਬਾਅਦ ਸਰਕਾਰ ਬਣੀ ਹੈ ਕਾਂਗਰਸ ਦੀ।
ਜੀ
ਔਰ ਜਿੱਥੋਂ ਤੱਕ ਰਹੀ ਗੱਲ ਜਿਹੜੀ ਤੁਸੀਂ ਰਾਜੋਆਣਾ ਜੀ ਦੀ ਗੱਲ ਕਰਦੇ ਹੋ, ਔਰ ਉਸ ਤੋਂ ਬਾਅਦ ਕਾਂਗਰਸ ਦੇ ਸਾਰੇ ਲੀਡਰ ਸਾਹਿਬਾਨ ਇਹ ਗੱਲ ਕਹਿ ਚੁੱਕੇ ਨੇ ਕਿ ਜਿਹੜਾ ਕਾਨੂੰਨੀ ਰੂਪ ਦੇ ਵਿੱਚ ਸੰਵਿਧਾਨਿਕ ਤੌਰ ਤੇ ਜਿਹਦੀ ਸਜ਼ਾ ਪੂਰੀ ਹੋ ਚੁੱਕੀ ਹੈ ਜਾਂ ਜਿਹੜਾ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਜਿਹੜੇ bandi sikh, ਉਹਨਾਂ ਨੂੰ ਜਿਹੜਾ ਹੈ ਕਾਨੂੰਨੀ ਤੌਰ ਦੇ ਉੱਤੇ ਉਹਨਾਂ ਨੂੰ ਜਿਹੜੀ ਹੈ ਰਿਹਾ ਕਰ ਦੇਣਾ ਚਾਹੀਦਾ।
ਜੀ ਜੀ ਹੂੰ ਠੀਕ ਹੈ।
ਇਹ ਤੇ ਅਸੀਂ ਕਹਿ ਚੁੱਕੇ ਹਾਂ। ਔਰ ਜਿੱਥੋਂ ਤੱਕ ਰਹੀ ਤੁਸੀਂ ਗੱਲ, ਤੁਸੀਂ ਇਤਿਹਾਸ ਥੋੜਾ ਜਿਹਾ ਪਿੱਛੇ ਚਲੇ ਜਾਓ, ਜਿਨ੍ਹਾਂ ਰਾਜੀਵ ਗਾਂਧੀ ਉਹਨਾਂ ਦੇ ਅਸੈਸੀਨੇਸ਼ਨ ਦੇ ਵਿੱਚ ਜਿਹੜੇ ਲੋਕ ਇਨਵੋਲਵ ਸੀ, ਉਹਨਾਂ ਕੋਲ ਜਾ ਕੇ ਪ੍ਰਿਯੰਕਾ ਗਾਂਧੀ ਹੋਈ ਉਹਨਾਂ ਨੂੰ ਮਿਲ ਕੇ ਆਏ ਸੋ।
ਜੀ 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 ਚਲੋ ਚਲੋ ਕਿਉਂਕਿ ਮੈਂ ਵਾਈਂਡ ਅਪ ਕਰਨਾ, ਤੁਹਾਡੇ ਤੁਹਾਡਾ ਕਹਿਣਾ ਇਹੀ ਹੈ ਕਿ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲੱਗਣੀ ਚਾਹੀਦੀ ਹੈ, ਕਾਂਗਰਸ ਵਾਲੀ ਗੱਲ ਨਹੀਂ ਹੋਣੀ ਚਾਹੀਦੀ।
ਪਰ ਸੋ ਮੇਰੀ ਮੇਰੇ ਖਿਆਲ ਨਾਲ ਇੱਕ ਸਿੱਖ ਔਰ ਇੱਕ ਚੰਗੇ ਇੱਕ ਮਤਲਬ ਉੱਚ ਕੋਟੀ ਦੇ ਵਿਦਵਾਨ ਹੋਣ ਦੇ ਨਾਤੇ ਮੇਰੇ ਖਿਆਲ ਨਾਲ ਸਾਨੂੰ ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਇਹ ਜ਼ਰੂਰ ਦੱਸਣਾ ਚਾਹੀਦਾ ਕਿ ਸਾਡੇ ਕੋਲ ਜੇ ਜੁਝਾਰੂ ਲੋਕ ਸੀ, ਮਾਰਸ਼ਲ ਲੋਕ ਸੀ, ਤੇ ਸਾਡੇ ਕੋਲ ਐਸੇ ਉੱਚ ਕੋਟੀ ਦੇ ਵਿਦਵਾਨ ਵੀ ਸੀ।
ਜੀ ਜੀ ਚੱਬਰ ਸਾਹਿਬ, ਲਾਸਟ ਕਮੈਂਟ ਤੁਹਾਡਾ, ਵਿਚਾਰ ਹੋਏਗਾ ਇਸ ਤੇ ਦੁਬਾਰਾ ਤੋਂ ਬਦਲਾਅ ਵੀ ਹੋ ਸਕਦਾ ਕੋਈ ਫੈਸਲੇ 'ਚ?
ਮੈਂ ਸਮਝਦਾ ਸ਼੍ਰੋਮਣੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਮੈਂ ਸਮਝਦਾ ਉਹ ਪ੍ਰਧਾਨ ਨੇ, ਚਾਹੇ ਸਾਰੇ ਪ੍ਰਧਾਨ ਹੀ ਭਾਈ ਰਾਜੋਆਣਾ ਦਾ ਸਤਿਕਾਰ ਕਰਦੇ ਆ, ਪਰ ਸਭ ਤੋਂ ਵੱਧ ਨੇੜਤਾ, ਸਾਂਝ, ਜਾਂਦੇ ਆਉਂਦੇ ਮੁਲਾਕਾਤਾਂ ਉਹਨਾਂ ਦੀਆਂ।
ਜੀ ਜੀ
ਮੈਂ ਸਮਝਦਾ ਜ਼ਰੂਰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਪ੍ਰਧਾਨ ਸਾਹਿਬ ਜ਼ਰੂਰ ਇਸ ਗੱਲ ਤੇ ਵਿਚਾਰ ਕਰਨਗੇ ਤੇ ਹੱਲ ਕੱਢਣਗੇ।
ਜੀ ਜੀ ਠੀਕ ਹੈ, ਬਹੁਤ ਧੰਨਵਾਦ ਜਸਕਰਨ ਸਿੰਘ ਕਾਲੋਂ ਜੀ, ਗੁਰਪ੍ਰੀਤ ਸਿੰਘ ਝੱਬਰ ਜੀ, ਵਿਰਸਾ ਸਿੰਘ ਵਲਟੋਹਾ ਜੀ ਸਾਡੇ ਨਾਲ ਜੁੜਨ ਦੇ ਲਈ। ਵੱਡੀ ਖਬਰ ਹੈ, Balwant Singh Rajoana ਜੇਲ੍ਹ ਦੇ ਵਿੱਚ ਬੰਦ ਨੇ, ਇੱਕ ਚਿੱਠੀ ਲਿਖਦੇ ਨੇ ਹਰਜਿੰਦਰ ਸਿੰਘ ਧਾਮੀ ਨੂੰ, ਐਸਜੀਪੀਸੀ ਪ੍ਰਧਾਨ ਨੂੰ, ਕਿ ਜੋ ਫੈਸਲਾ ਲਿਆ ਗਿਆ ਅੰਤਰਿਮ ਕਮੇਟੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲਾਉਣ ਦਾ, ਉਸ ਤੇ ਦੁਬਾਰਾ ਤੋਂ ਗੌਰ ਕੀਤਾ ਜਾਵੇ, ਉਹ ਸਹੀ ਨਹੀਂ ਹੈ। ਇਤਰਾਜ਼ ਜਤਾਉਂਦੇ ਨੇ, ਵਾਪਸ ਲੈਣ ਦੀ ਮੰਗ ਕਰਦੇ ਨੇ। ਦੇਖਣਾ ਹੋਏਗਾ ਐਸਜੀਪੀਸੀ ਇਸ ਤੇ ਅੱਗੇ ਕੀ ਰੁਖ ਅਪਣਾਉਂਦੀ ਹੈ।